26 ਅਪ੍ਰੈਲ 1665 ਈਸਵੀ ਨੂੰ ਬਿਲਾਸਪੁਰ ਦਾ ਰਾਜਾ ਦੀਪ ਚੰਦ ਚੜ੍ਹਾਈ ਕਰ ਜਾਂਦਾ ਹੈ। ਉਹਦੇ ਚੜ੍ਹਾਈ ਕਰਨ ਦੇ ਨਾਲ ਗੁਰੂ ਘਰ ਦਾ ਕੀ ਸੰਬੰਧ ਹੈ? ਆਓ ਇਹ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਸ ਇਤਿਹਾਸ ਦੀ ਜ਼ਰੂਰ ਜਾਣਕਾਰੀ ਹੋਣੀ ਹੈ। ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਹੁੰਦੇ ਆ, ਮੇਰੇ ਮਾਲਕ ਨੇ ਆਪਣੇ ਨਾਲ 52 ਰਾਜਿਆਂ ਨੂੰ ਵੀ ਸਤਿਗੁਰ ਜੀ ਨੇ ਕੈਦ ਦੇ ਵਿੱਚੋਂ ਆਜ਼ਾਦ ਕਰਵਾਇਆ। ਤੇ ਗੁਰੂ ਮਾਲਕ ਨੇ ਜਿਹੜੇ ਰਾਜਿਆਂ ਨੂੰ ਆਜ਼ਾਦ ਕਰਵਾਇਆ, ਉਹ ਹਮੇਸ਼ਾ ਲਈ ਗੁਰੂ ਘਰ ਦੇ ਰਿਣੀ ਹੋ ਗਏ। ਕਹਿਣ ਦਾ ਭਾਵ ਹਮੇਸ਼ਾ ਲਈ ਉਹਨਾਂ ਦੇ ਮਨ ਦੇ ਵਿੱਚ ਗੁਰੂ ਘਰ ਦੇ ਲਈ ਇੱਜ਼ਤ ਹੋਰ ਬਣ ਗਈ। ਉਹ ਇੱਕੋ ਹੀ ਗੱਲ ਆਖਦੇ ਸੀਗੇ ਕਿ ਅਸੀਂ ਆਖਰੀ ਸਾਹ ਤੱਕ ਗੁਰੂ ਘਰ ਦੇ ਕਰਜ਼ਾਈ ਹੋ ਗਏ ਹਾਂ। ਉਹਨਾਂ ਰਾਜਿਆਂ ਦੇ ਵਿੱਚੋਂ ਹੀ ਇੱਕ ਬਿਲਾਸਪੁਰ ਦਾ ਰਾਜਾ ਸੀਗਾ ਦੀਪ ਚੰਦ। ਦੀਪ ਚੰਦ 26 ਅਪ੍ਰੈਲ 1665 ਈਸਵੀ ਨੂੰ ਚੜ੍ਹਾਈ ਕਰ ਜਾਂਦਾ ਹੈ। ਉਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਧਮਤਾਨ ਸਾਹਿਬ ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਹਲੇ ਪਹੁੰਚੇ ਸੀਗੇ। ਜਦੋਂ ਸਤਿਗੁਰ ਇੱਥੇ ਪਹੁੰਚੇ ਤੇ ਮਾਲਕ ਜੀ ਨੂੰ ਖਬਰ ਮਿਲੀ, ਬਿਲਾਸਪੁਰ ਦੇ ਰਾਜੇ ਦੀ ਘਰਵਾਲੀ ਮਹਾਰਾਣੀ ਚੰਪਾ ਨੇ ਆਪਣਾ ਇੱਕ ਵਜ਼ੀਰ ਗੁਰੂ ਪਾਤਸ਼ਾਹ ਕੋਲ ਭੇਜਿਆ ਤੇ ਇੱਕ ਸੁਨੇਹਾ ਦਿੱਤਾ ਕਿ ਭਾਈ ਮੇਰੇ ਪਤੀ ਦੀ ਅੰਤਿਮ ਅਰਦਾਸ 12 ਮਈ ਨੂੰ ਹੈ ਤੇ ਤੁਸੀਂ ਮੇਰੇ ਪਤੀ ਦੀ ਅੰਤਿਮ ਅਰਦਾਸ ਦੇ ਵਿੱਚ ਤੁਸੀਂ ਆ ਕੇ ਅਰਦਾਸ ਕਰਨੀ ਹੈ। ਦੇਖੋ ਨਾ ਸੰਗਤ ਜੀ, ਗੁਰੂ ਘਰ ਦਾ ਕਿਸੇ ਨਾਲ ਵਿਰੋਧ ਥੋੜ੍ਹੀ ਹੈ। ਇੱਥੇ ਕੋਈ ਵੀ ਆਵਾਜ਼ ਮਾਰੇ, ਸਤਿਗੁਰ ਨੇ ਆਖਿਆ ਨਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰੇਮ ਕਰ ਲਿਆ ਉਹਨੇ ਗੁਰੂ ਨੂੰ ਪਾ ਲਿਆ। ਗੁਰੂ ਨੂੰ ਅਸੀਂ ਕਿਸੇ ਧਰਮ ਕਿਸੇ ਮਜ਼ਹਬ ਵਿੱਚ ਨਹੀਂ ਬੰਨ੍ਹ ਸਕਦੇ। ਜਿਹੜਾ ਗੁਰੂ ਨੂੰ ਪਿਆਰ ਕਰੇਗਾ ਉਹ ਕਿਸੇ ਵੀ ਧਰਮ ਦਾ ਹੋਵੇ, ਗੁਰੂ ਨੂੰ ਇਸ ਗੱਲ ਦਾ ਕੋਈ ਵੀ ਮਸਲਾ ਨਹੀਂ ਹੈ। ਗੁਰੂ ਪ੍ਰੇਮ ਕਰਦਾ, ਗੁਰੂ ਪਿਆਰ ਕਰਦਾ ਸਾਡੇ ਅੰਦਰ ਨੂੰ। ਹੁਣ ਗੁਰੂ ਘਰ ਨੂੰ ਪਿਆਰ ਕਰਨ ਵਾਲੇ ਸੀਗੇ ਤੇ ਸਤਿਗੁਰ ਜੀ ਕੀਰਤਪੁਰ ਸਾਹਿਬ ਤੋਂ ਤੁਰਦੇ ਆ ਜੀ। ਮਾਲਕ ਜੀ ਆਪਣੇ ਨਾਲ ਮਾਤਾ ਨਾਨਕੀ ਜੀ ਨੂੰ, ਤੇ ਮਾਤਾ ਸੁਲੱਖਣੀ ਜੀ ਤੇ ਮਾਤਾ ਹਰੀ ਜੀ, ਭਾਈ ਦਵਾਰਕਾ ਦਾਸ ਜੀ ਤੇ ਨਾਲ ਭਾਈ ਦਿਆਲ ਦਾਸ ਜੀ, ਹੋਰ ਗੁਰੂ ਕੇ ਸਿੱਖਾਂ ਨੂੰ ਲੈ ਕੇ ਸਤਿਗੁਰ ਜੀ 9 ਮਈ ਸਵੇਰੇ ਬਿਲਾਸਪੁਰ ਦੇ ਵਿੱਚ ਪਹੁੰਚ ਜਾਂਦੇ ਆ। ਸਤਿਗੁਰ ਜਿੰਨੇ ਦਿਨ ਉੱਥੇ ਰਹਿੰਦੇ ਆ, ਮਾਲਕ ਜੀ ਗੁਰਬਾਣੀ ਦੀਆਂ ਪੰਕਤੀਆਂ ਰਾਹੀਂ, ਗੁਰਬਾਣੀ ਦੇ ਉਪਦੇਸ਼ ਰਾਹੀਂ ਉਹਨਾਂ ਨੂੰ ਧਰਵਾਸ ਦਿੰਦੇ ਆ ਕਿ ਪਰਮਾਤਮਾ ਦਾ ਹੁਕਮ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ ਦਾ ਕੰਸੈਪਟ ਗੁਰੂ ਮਾਲਕ ਜੀ ਉਹਨਾਂ ਨੂੰ ਸਮਝਾਉਂਦੇ ਆ। ਤੇ ਸਤਿਗੁਰ ਜੀ ਨੇ ਫਿਰ 12 ਮਈ ਨੂੰ ਜਦੋਂ ਅੰਤਿਮ ਅਰਦਾਸ ਹੋਈ, ਜੋ ਕਿਰਿਆ ਹੋਈ, ਉੱਥੇ ਸਤਿਗੁਰ ਜੀ ਨੇ ਅਰਦਾਸ ਕੀਤੀ। ਇੱਥੋਂ ਸਤਿਗੁਰ ਜੀ ਦੇ ਪਹਾੜੀ ਰਾਜਿਆਂ ਦੇ ਨਾਲ ਕਿੰਨੇ ਵਧੀਆ ਸੰਬੰਧ ਹੈ ਤੇ ਪਹਾੜੀ ਰਾਜੇ ਗੁਰੂ ਮਾਲਕ ਨੂੰ ਕਿੰਨਾ ਪਿਆਰ ਕਰਦੇ ਆ, ਇਹ ਸਾਰੀਆਂ ਗੱਲਾਂ ਸਿੱਧ ਹੁੰਦੀਆਂ। ਸੋ ਅੱਜ ਦੇ ਦਿਨ 26 ਅਪ੍ਰੈਲ 1665 ਈਸਵੀ ਨੂੰ ਬਿਲਾਸਪੁਰ ਦਾ ਰਾਜਾ ਦੀਪ ਚੰਦ ਚੜ੍ਹਾਈ ਕਰ ਜਾਂਦਾ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਤਰਸ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।